ਮਾਨਯੋਗ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੋਧੀ ਸ਼ੁਰੂਆਤ ਜਿਹੜੀ بڑے ਵੱਡੇ ਪੱਧਰ ਤੇ ਕੀਤੀ ਗਈ ਹੈ ਜੇਹਦੀ ਲੜੀ ਦੇ ਵਿੱਚ ਮਾਨਯੋਗ ਡੀ.ਐਸ.ਪੀ ਪੰਜਾਬ ਸ਼੍ਰੀ ਕੁਮਾਰ ਗਿਆਨ ਅਜੀਤ ਦੇ ਨਿਸ਼ਾ ਨਿਰਦੇਸ਼ ਸ਼ੇਡ ਕਪੂਰਥਲਾ ਪੁਲਿਸ ਵੱਲੋਂ ਨਸ਼ਾ ਦੇ ਖਿਲਾਫ ਇੱਕ ਵੱਡੀ ਵਿਰੋਧ ਨਸ਼ਾ ਦੇ ਖਿਲਾਫ ਜਿਹੜੀ ਉਹਦੀ ਸ਼ੁਰੂਆਤ ਜਿਹੜੀ ਕੀਤੀ ਹੈਗੀ ਹੈ ਆ ਨਸ਼ਾ ਦੇ ਖਿਲਾਫ ਲੜਾਈ ਦੇ ਵਿੱਚ ਅਸੀਂ ਵੱਡੇ ਪੱਧਰ ਤੇ ਜਿਹੜੇ NDPS ਐਕਟ ਦੇ ਤਹਿਤ ਸਖਤ ਤਾਰਾ ਹਾ ਅਧੀਨ ਜਿਹੜੇ ਮੁਕਦਮੇ ਦਰਜ ਕੀਤੇ ਹਨ ਤੇ ਬੜੀ ਵੱਡੀ ਤਾਦਾਦ ਤੇ ਅਸੀਂ ਜਿਹੜੇ ਡਰੱਗਸ ਸਮਗਲਰਸ ਤੇ ਪੈਡਲਰਸ ਦੋਵੇਂ ਅਸੀਂ ਫੜੇ ਹਨ। ਕੁੱਲ 1 ਮਾਰਚ 2025 ਤੋਂ ਲੈ ਕੇ ਹੁਣ ਤੱਕ 166 ਮੁਕਦਮੇ NDPS ਐਕਟ ਦੇ ਤਹਿਤ ਵੱਖ-ਵੱਖ ਜਿਹੜੀ ਸਖਤ ਤਾਰਾ ਹਾ ਅਧੀਨ ਅਸੀਂ ਦਰਜ ਕੀਤੇ ਹਨ ਜਿਨ੍ਹਾਂ ਦੇ ਵਿੱਚ ਅਸੀਂ ਤਕਰੀਬਨ 100 90 ਜਿਹੜੇ ਡਰੱਗਸ ਸਮਗਲਰਸ ਅਤੇ ਪੈਡਲਰਸ ਹੈ। ਉਹਨਾਂ ਨੂੰ ਅਸੀਂ ਜਿਹੜੇ ਸਖਤ ਧਾਰਾ ਵਾ ਤਹਿਤ ਜਿਹੜਾ ਦਰਜ ਕੀਤਾ ਹੈਗੇ ਤੇ ਇਸੇ ਅਰਸੇ ਦੇ ਦੌਰਾਨ ਜਿਹੜਾ 21 ਦੋਸ਼ੀ ਨਸ਼ਾ ਦੇ ਜਿਹੜੇ ਮੁਕਦਮੇ ਦੇ ਤਹਿਤ ਦੋਸ਼ੀ ਨੇ ਉਹਨਾਂ ਨੂੰ 21 ਦੋਸ਼ੀਆਂ ਨੂੰ ਅਸੀਂ ਜਿਹੜੀ ਮਾਨਿਓ ਕੋਡ ਦੇ ਤਹਿਤ ਜਿਹੜੀ ਸਜ਼ਾ ਵੀ ਕਰਾਈ ਹੈਗੀ ਹੈ ਜਿਹੜੀ ਇਸ 166 ਮੁਕਦਮੇ ਦਰਜ ਕੀਤੇ ਹਨ ਇਹਦੇ ਵਿੱਚ ਪੂਲ ਰਿਕਵਰੀ ਹੈਰੋਇਨ ਦੀ 1 ਕਿਲੋ 771 ਗ੍ਰਾਮ 9607 ਨਸ਼ੀਲੀ ਗੋਲੀਆਂ 10 ਕਿਲੋ 500 ਗ੍ਰਾਮ ਅਫੀਮ 500 ਗ੍ਰਾਮ ਗਾਂਜਾ 167 ਗ੍ਰਾਮ ਜਿਹੜਾ ਨਸ਼ੀਲਾ ਪਾਊਡਰ 1,118,000 ਰੁਪਏ ਜਿਹੜਾ ਡਰਗ ਮੰਦੀ 15 ਜਿਹੜੇ ਵਹੀਕਲ ਬਗੈਰ ਰਜਿਸਟ੍ਰੇਸ਼ਨ ਦੇ ਜਾਂ ਜਿਹੜੇ ਨਸ਼ੇ ਦੇ ਤਸਕਰੀ ਦੇ ਕੰਮ 'ਚ ਜਿਹੜੇ ਵਰਤੇ ਗਏ ਹਨ ਉਹਨਾਂ ਦੀ ਰਿਕਵਰੀ ਕੀਤੀ ਗਈ ਹੈ ਤੇ ਇਹਦੀ ਲੜੀ ਦੇ ਤਹਿਤ ਹੀ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੀ ਪ੍ਰਾਪਰਟੀ ਜਿਹੜੀ ਜ਼ਬਤ ਕਰਨ ਦੀ ਜਿਹੜੀ ਕਾਰਵਾਈ ਚੱਲ ਰਹੀ ਹੈ ਜਿਹਦੇ ਵਿੱਚ 1 ਮਾਰਚ ਤੋਂ ਬਾਅਦ 7 ਕੇਸ ਜਿਹੜੇ ਉਹ ਕੰਪੀਟੈਂਟ 13 ਨੂੰ ਅਸੀਂ ਬਣਾ ਕੇ ਭੇਜੇ ਆ ਦਿੱਲੀ ਤਾਂ ਜੋ ਉਹਨਾਂ ਦੀ ਪ੍ਰਾਪਰਟੀ ਜਿਹੜੀ ਆ ਫ੍ਰੀਜ਼ ਕਰਾ ਸਕੀਏ ਪਿਛਲੇ 5 ਹਫਤਿਆਂ ਦੇ ਵਿੱਚ ਅਸੀਂ 2 ਕਰੋੜ 28 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਆਲਰੇਡੀ ਫ੍ਰੀਜ਼ ਕਰਾ ਚੁੱਕੇ ਆ ਬਾਕੀ ਤਕਰੀਬਨ 3 ਕਰੋੜ ਰੁਪਏ ਦੀ ਪ੍ਰਾਪਰਟੀ ਜਿਹੜੀ ਆ ਆਲਰੇਡੀ ਫ੍ਰੀਜ਼ਿੰਗ ਦੇ ਲਈ ਪੈਂਡਿੰਗ ਹੈਗੀ ਹੈ ਇਦਾਂ ਦੇ ਕਾਫੀ ਕੇਸਿਸ ਹੈਗੇ ਆ ਜਿਹਦੇ ਵਿੱਚ ਐਨਡੀਪੀਐਸ ਐਕਟ ਦੇ ਦੋਸ਼ੀ ਸਜ਼ਾ ਹੋ ਜਾਂਦੇ ਹਨ ਜਿੱਤੇ ਸਜ਼ਾ ਹੋ ਜਾਂਦੀ ਹੈ ਉਹ ਜਿਹੜਾ ਫ੍ਰੀਜ਼ਿੰਗ ਵਾਲਾ ਕੇਸ ਹੈਗਾ ਹੈ ਉਹ ਸਾਡੇ ਵੱਲੋਂ ਫੋਰ ਫੀਚਰ ਲਈ ਜਿਹੜੀ ਪ੍ਰਾਪਰਟੀ ਹੈਗੀ ਹੈ ਉਹ ਜ਼ਬਤ ਕਰਾਉਣ ਲਈ ਅਸੀਂ ਉਹ ਕੇਸ ਆਲਰੇਡੀ ਅਸੀਂ ਦਿੱਲੀ ਨੂੰ ਮੂਵ ਕੀਤਾ ਹੈਨ ਉਮੀਦ ਹੈ ਜਲਦੀ ਹੀ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰਾਉਣ ਦੇ ਆਰਡਰ ਅਸੀਂ ਜਿਹੜਾ ਰਿਸੀਵ ਕਰਕੇ ਇਹਨਾਂ ਦੀ ਨਸ਼ਾ ਤਸਕਰਾ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ ਜਿਨ੍ਹਾਂ ਨੇ ਉਹਨਾਂ ਨੇ ਗਲਤ ਤਰੀਕੇ ਨਾਲ ਜਾਂ ਨਜਾਇਜ਼ ਪੈਸੇ ਨਾਲ ਜਿਹੜੀ ਬਣਾਈ ਹੈ ਉਹਨੂੰ ਅਸੀਂ ਉਹਦੀ ਨਿਲਾਮੀ ਵੀ ਕਰਾਵਾਂਗੇ ਇਹਦੀ ਲੜੀ ਦੇ ਵਿੱਚ ਹੀ 30 ਅਸੀਂ ਪ੍ਰੋਕਲੇਮਡ ਆਫੈਂਡਰ ਜਾਂ ਐਪਸਕੌਂਡਰਸ ਐਨਡੀਪੀਐਸ ਐਕਟ ਦੇ ਜੋ ਜਿਨ੍ਹਾਂ ਨੂੰ ਅਸੀਂ ਪਘੋੜੇ ਕਹਿੰਨੇ ਆ 30 ਦੋਸ਼ੀਆਂ ਨੂੰ ਅਸੀਂ ਪਿਛਲੇ 5 ਹਫ਼ਤਿਆਂ 'ਚ ਜਿਹੜਾ ਅਰੈਸਟ ਕੀਤਾ ਹੈ ਅ ਨਸ਼ਾ ਦੇ ਜਿਹੜੀ ਲੜਾਈ ਦੇ ਵਿੱਚ ਇੱਕ ਬੜਾ ਵੱਡੀ ਸਫਲਤਾ ਸਾਡੀ ਕਾਰਨ ਇਹ ਹੈਗਾ ਕਿ ਲੋਕਾਂ ਵੱਲੋਂ ਆਮ ਲੋਕਾਂ ਵੱਲੋਂ ਜਿਹੜਾ ਕਾਫੀ ਜ਼ਿਆਦਾ ਸਾਨੂੰ ਸਪੋਰਟ ਮਿਲ ਰਿਹਾ ਹੈ ਹਰ ਮੋਹੱਲੇ ਦੇ ਵਿੱਚ ਹਰ ਪਿੰਡ ਦੇ ਵਿੱਚ ਇੱਕ ਜਿਹੜੀ ਵਾਰਡ ਲੈਵਲ ਤੇ ਪਿੰਡ ਲੈਵਲ ਜਿਹੜੀ ਵਿਲੇਜ ਲੈਵਲ ਡਿਫੈਂਸ ਕਮੇਟੀ ਬਣਾਈਆਂ ਗਈਆਂ ਜਿਹੜੀ ਕਿ ਪੂਰੀ ਮੁਕੰਮਲ ਤਰੀਕੇ ਨਾਲ ਪੁਲਿਸ ਨਾਲ ਤਾਲਮੇਲ ਕਰਕੇ ਨਿਗਰਾਨੀ ਕਰ ਰਹੀ ਹੈ ਤੇ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਤਾਂ ਜੋ ਉਹਨੇ ਮੋਹੱਲੇ ਆ ਵਾਰਡ ਦੇ ਵਿੱਚ ਜਿਹੜੇ ਨਸ਼ਾ ਨਾ ਵੇਚ ਸਕੇ ਇਹਦੀ ਲੜੀ ਦੇ ਵਿੱਚ ਕਿਉਂਕਿ ਕਾਫੀ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਕਾਫੀ ਆਪਣੇ ਜਿਹੜੇ ਨੌਜਵਾਨ ਨੇ ਉਹਦੀ ਚਪੇਟ ਚ ਆ ਜਾਂਦੇ ਹਨ ਜਿਹੜੇ ਕਿ ਨਸ਼ਾ ਤਸਕਰੀ ਨਹੀਂ ਕਰਦੇ ਪਰ ਸੇਵਨ ਜ਼ਰੂਰ ਕਰਦੇ ਹਨ ਤੇ ਉਹਨਾਂ ਨੂੰ ਵੀ ਵਾਪਸ ਸਮਾਜ ਦੇ ਵਿੱਚ ਸ਼ਾਮਿਲ ਕਰਨਾ ਤੇ ਡੀ ਐਡਿਕਟ ਕਰਾਉਣਾ ਵੀ ਸਾਡਾ ਜਿਹੜਾ ਟੀਚਾ ਹੈਗਾ ਤੇ ਇਸ ਮਹਿੰਦੇ ਤਹਿਤ 19 ਜਿਹੜੇ ਇਦਾਂ ਦੇ ਆ ਡਰਗ ਕੰਜ਼ਿਊਮਰਸ ਜੋ ਕਿ ਵੇਚਦੇ ਨਹੀਂ ਹਨ ਪਰ ਇੱਕ ਕੰਜ਼ਿਊਮਰ ਹੈਗੇ ਤੇ ਬਿਮਾਰ ਹਨ 19 ਕੇਸਿਸ ਚ ਅਸੀਂ ਜਿਹੜਾ ਇਹਨਾਂ ਨੂੰ ਡੀ ਐਡਿਕਸ਼ਨ ਲਈ ਅਸੀਂ ਭਰਤੀ ਕਰਾਇਆ ਹੈਗਾ ਡੀ ਐਡਿਕਸ਼ਨ ਸੈਂਟਰ ਚ ਤੇ ਜੇ ਉਹ ਕੰਪਲੀਟ ਕਰ ਲੈਂਦੇ ਆਪਣਾ ਪੂਰਾ ਡੀ ਐਡਿਕਸ਼ਨ ਤੇ ਇਹਨਾਂ ਨੂੰ ਅਸੀਂ ਜਿਹੜਾ ਸਜ਼ਾ ਵੀ ਨਹੀਂ ਕਰਾਵਾਂਗੇ ਇਸ ਤੋਂ ਇਲਾਵਾ तकरीबन 380 ਅਸੀਂ ਪਿਛਲੇ 5 ਹਫਤੇ ਦੇ ਵਿੱਚ 380 ਸਮਾ ਦਾ ਜਿਹੜਾ ਸੰਪਰਕ ਕੈਂਪਸ ਅਸੀਂ ਪਿੰਡ ਲੈਵਲ ਫੌਡ ਲੈਵਲ ਮੋਹੱਲਾ ਲੈਵਲ ਤੇ ਅਸੀਂ ਜਿਹੜਾ ਆਰਗੇਨਾਈਜ਼ ਕੀਤੇ ਹਨ ਇਹਦੇ ਵਿੱਚ ਸਾਰੇ ਲੋਅਰ ਰੈਂਕਸ ਤੋਂ ਲੈ ਕੇ ਸੀਨੀਅਰ ਰੈਂਕਸ ਵੱਲੋਂ ਜਿਹੜੀ ਆਪਣੀ ਹਾਜ਼ਰੀ ਭਰੀ ਗਈ ਹੈ ਤੇ ਵੱਡੇ ਪੱਧਰ ਤੇ ਲੋਕਾਂ ਦਾ ਇਹਦੇ ਚ ਸਾਨੂੰ ਸਹਿਯੋਗ ਮਿਲਿਆ ਹੈਗਾ ਇਹਦੀ ਲੜੀ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਇੱਕ ਸੇਫ ਪੰਜਾਬ ਟਿਪ ਲਾਈਨ ਦੀ ਸ਼ੁਰੂਆਤ ਕੀਤੀ ਗਈ ਹੈ ਜੋ ਕਿ ਇੱਕ WhatsApp ਚੈਟਬੋਟ ਹੈਗਾ ਜਿਹਦਾ ਨੰਬਰ ਹੈ 97791 00200 ਇਸ ਨੰਬਰ ਤੇ ਉੱਤੇ ਤੁਹਾਡੇ ਕੋਲ ਕੋਈ ਵੀ ਇਨਫੋਰਮੇਸ਼ਨ ਹੈਗੀ ਹੈ ਤੁਹਾਡੇ ਮੁਹੱਲੇ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਏਰੀਆ ਦੇ ਵਿੱਚ ਕੋਈ ਵੀ ਬੰਦਾ ਹੈਗਾ ਜੋ ਨਸ਼ਾ ਤਸਕਰੀ ਕਰਦਾ ਹੈਗਾ ਆ ਨਸ਼ਾ ਵੇਚਦਾ ਹੈਗਾਏ ਕੋਈ కెమిస్ట్రీ ਹੋ ਸਕਦਾ ਹੈ ਤੇ ਉਹਦੀ ਲੜੀ ਦੇ ਵਿੱਚ ਤੁਸੀਂ ਇਸ ਚੈਟਬੋਟ ਤੇ ਰਾਹੀਂ ਸਾਨੂੰ ਇਨਫੋਰਮੇਸ਼ਨ ਭੇਜਵਾ ਸਕਦੇ ਹੋ ਆ ਇਸ ਚੈਟਬੋਟ ਦੀ ਖਾਸ ਗੱਲ ਇਹ ਹੈ ਕਿ ਤੁਹਾਡੀ ਜਿਹੜੀ ਆਈਡੈਂਟੀਟੀ ਹੈਗੀ ਹੈ ਉਹਨੂੰ ਬਿਲਕੁਲ ਗੋਪਨੀਯ ਗੁਪਤ ਰੱਖਿਆ ਜਾਂਦਾ ਹੈ ਤੇ ਸਾਡੇ ਕੋਲ ਸਿਰਫ ਇਨਫੋਰਮੇਸ਼ਨ ਪਹੁੰਚਦੀ ਹੈ ਮੈਨੂੰ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਪਿਛਲੇ 21 ਦਿਨਾਂ ਦੇ ਵਿੱਚ ਹੀ ਅਸੀਂ ਸੇਫ ਪੰਜਾਬ ਟਿਪਲਾਈਨ ਜੋ ਲੋਕਾਂ ਦੇ ਸਹਿਯੋਗ ਨਾਲ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹਦੇ ਵਿੱਚ ਅਸੀਂ 12 ਮੁਕਦਮੇ ਐਨਡੀਪੀਐਸ ਐਕਟ ਦੇ ਜਿਹੜੇ ਦਰਜ ਕੀਤੇ ਹਨ ਜਿਹਦੇ ਵਿੱਚ ਅਸੀਂ ਦੋਸ਼ੀਆਂ ਨੂੰ ਵੀ ਅਰੈਸਟ ਕੀਤਾ ਤੇ ਉਹਦੇ ਫਾਰਵਰਡ ਬੈਕਵਰਡ ਲਿੰਕੇजेस ਤੇ ਵੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਵੀ ਅਸੀਂ ਅਰੈਸਟ ਕੀਤਾ ਸਰ ਮੀਡੀਆ ਰਾਹੀਂ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਇਸ ਟਿਪਲਾਈਨ ਦਾ ਤੇ ਆਪਣੇ ਨੀਅਰੈਸਟ ਪੁਲਿਸ ਸਟੇਸ਼ਨ ਦਾ ਵੱਧ ਤੋਂ ਵੱਧ ਜਿਹੜੀ ਇਨਫੋਰਮੇਸ਼ਨ ਸ਼ੇਅਰੀ ਚ ਸਾਡਾ ਸਹਿਯੋਗ ਕਰੋ ਤਾ ਜੋ ਨਸ਼ਾ ਜਿਹੜਾ ਕੋਡ ਹੈ ਉਹਨੂੰ ਅਸੀਂ ਜੜਤੋਂ ਜਿਹੜਾ ਪੁੱਟ ਸਕੀਏ ਅਸਲ ਜਿਹੜੀ ਪ੍ਰੋਪਰਟੀ ਫ੍ਰੀਜ਼ ਦੀ ਗੱਲ ਕਰ ਰਹੇ ਹਾਂ ਸਰ ਇਹਦੇ ਵਿੱਚ ਫ੍ਰੀਜ਼ ਕੀਤੀ ਹੋਈ ਕੋਟੀ ਆ ਜਿਹੜਾ ਪੀਲੇ ਪੰਜੇ ਜਿਹੜੇ ਅੱਗੇ ਪਿੱਛੇ ਜੇ ਸੰਭਾਂਤ ਸਾਈਡ ਚਲਾਏਗਾ ਤੇ ਇਹਨਾਂ ਦੀ ਕੋਟੀਆਂ ਦੇ ਉੱਤੇ ਵੀ ਪੀਲੇ ਪੀਲੇ ਚੱਲਣਗੇ ਕਿਉਂਕਿ ਫ੍ਰੀਜ਼ ਦੀ ਗੱਲ ਕਰ ਰਹੇ ਹਾਂ ਜਿਹੜਾ ਪ੍ਰੋਪਰਟੀ ਫ੍ਰੀਜ਼ ਦਾ ਜਿਹੜੀ ਗੱਲ ਕਰ ਰਿਹਾ ਫ੍ਰੀਜ਼ ਦਾ ਮਤਲਬ ਕਿ ਉਹ ਪ੍ਰੋਪਰਟੀ ਕਿਸੇ ਕਹਾ ਵੇਚ ਨਹੀਂ ਸਕਦੇ ਉਹ ਪ੍ਰੋਪਰਟੀ ਵਿਕ ਨਹੀਂ ਸਕਦੀ ਜਦੋਂ ਇੱਕ ਵਾਰ ਨਸ਼ਾ ਤਸਕਰ ਸਜ਼ਾ ਹੋ ਜਾਂਦਾ ਹੈ ਕਿ ਐਨਡੀਪੀਐਸ ਦੇ ਕਦਮੇ ਚ ਤੇ ਜਿਹੜੀ ਪ੍ਰਾਪਰਟੀ ਫ੍ਰੀਜ਼ ਹੁੰਦੀ ਹੈ ਜਿਹੜੀ ਵੇਚ ਨਹੀਂ ਸਕਦੀ ਉਹ ਜ਼ਬਤ ਕਰਨ ਦੀ ਪ੍ਰੋਸੀਡਿੰਗਸ ਚੱਲ ਪੈਂਦੀ ਹੈ ਤੇ ਉਹਦੀ ਵੀ ਅਪਰੂਵਲ ਸਾਨੂੰ ਦਿੱਲੀ ਕੰਪੀਟੈਂਟ ਅਥਾਰਟੀ ਤੋਂ ਮਿਲਦੀ ਹੈ ਜਿੱਦਾਂ ਹੀ ਫੋਰਫੀਟਰ ਤੇ ਸਾਡੇ ਕੋਲ ਆਰਡਰ ਹੁੰਦਾ ਹੈ ਤੇ ਜਿਹੜਾ ਜ਼ਬਤਿਆ ਅਨੁਸਾਰ ਉਹਦੀ ਪ੍ਰਾਪਰਟੀ ਜਿਹੜੀ ਨਿਲਾਮ ਕਰਾਈ ਜਾਂਦੀ ਹੈ ਤੇ ਨਿਲਾਮੀ ਦੀ ਜੋ ਵੀ ਪ੍ਰੋਸੀਡਿਵ ਸਰਕਾਰੀ ਖਜ਼ਾਨੇ ਚ ਜਿਹੜੀ ਕਰਾਈ ਜਾਂਦੀ ਹੈ